ਅਸੀਂ ਤੁਹਾਨੂੰ ਕੁਛ ਦੇਖੋ, ਤੁਸੀਂ ਪ੍ਰਸ਼ਾਸਨ ਆ, ਅਸੀਂ ਕੋਈ ਸਾਡਾ ਸਾਡਾ ਫੈਕਟਰੀ ਨਾਲ ਹੈ, ਉਸ ਨਾਲ ਕੋਈ ਉਹ ਨਹੀਂ। ਕਹੋ ਅਸੀਂ ਸੜਕ ਤੇ ਬਹਿ ਜਾਂਦੇ ਹਾਂ, ਤੁਸੀਂ ਦੋਨਾਂ ਚੋਂ ਜਿਹੜਾ ਫੈਸਲਾ ਤੁਸੀਂ ਕਰ
ਮੇਰੀ ਫੈਸਲਾ ਤੁਸੀਂ ਨਹੀਂ ਕਰਨਾ।
ਜਾਂ ਸੜਕ ਤੇ ਹੁਕਮ ਕਰ ਦਿਓ ਕਿੱਥੇ ਬਿਠਾਓ। ਨਹੀਂ ਨਹੀਂ, ਉਹ ਤਾਂ ਕਿਸੇ ਦੀ ਜਗ੍ਹਾ। ਸੜਕ ਤੇ ਬਹਿ, ਸੜਕ ਤੇ ਬਹਿ, ਸੜਕ ਤੇ ਬਹਿ, ਸੜਕ ਤੇ ਬਹਿ, ਬਹਿ ਬਹਿ।
ਤਸਵੀਰਾਂ ਦੇਖ ਸਕਦੇ ਹੋ ਵੀ ਕੀ ਬਣਦਾ ਹੈ। ਲੇਡੀਜ਼ ਪੁਲਿਸ ਵੀ ਪਹੁੰਚੀ ਹੈ ਮੌਕੇ ਤੇ। ਇਹ ਛਾਜਲੀ ਦੀਆਂ ਤਸਵੀਰਾਂ ਨੇ, ਸ਼ਰਾਬ ਫੈਕਟਰੀ ਛਾਜਲੀ ਦੀਆਂ। ਸ਼ਰਾਬ ਫੈਕਟਰੀ ਵੱਲ ਹੈ ਜੋ ਧਰਨਾ ਚੱਲ ਰਿਹਾ ਹੈ। ਜੋ ਲਾਲ ਬਨੈਣਾ ਚ ਨੇ, ਇਹ ਮੁਲਾਜ਼ਮ ਨੇ।
ਸੜਕ ਤੇ ਬਹਿ ਜਾਓ, ਸੜਕ ਤੇ ਬਹਿ ਜਾਓ। ਅਸੀਂ ਤੁਹਾਨੂੰ ਕੁਛ ਦੇਖੋ, ਤੁਸੀਂ ਪ੍ਰਸ਼ਾਸਨ ਆ, ਅਸੀਂ ਕੋਈ ਸਾਰਾ ਨਹੀਂ ਰੋਕਦੇ, ਛੱਡ ਦਿੰਦੇ ਹਾਂ ਲੰਘਣ ਜੋਗਰਾ, ਪਰ ਬੈਠਾਂਗੇ ਅਸੀਂ ਇੱਥੇ ਕਿ
ਜੋ ਦੇਖ ਸਕਦੇ ਹੋ ਜੀ, ਇਹ ਵਰਕਰ ਨੇ, ਇਹ ਮੁਲਾਜ਼ਮ ਨੇ ਜਿਹੜੇ ਦੇਖ ਸਕਦੇ ਹੋ, ਇਹ ਮੁਲਾਜ਼ਮ ਨੇ ਜਿਹੜੇ ਇੱਥੇ ਧਰਨਾ ਦੇ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਸਾਰੇ ਮੁਲਾਜ਼ਮ ਨੇ, ਜਿਹਦੇ ਵਿੱਚ ਔਰਤਾਂ ਵੀ ਨੇ, ਬੀਬੀਆਂ ਵੀ ਨੇ। ਦੇਖ ਸਕਦੇ ਹੋ ਜੀ ਤਸਵੀਰਾਂ।
ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਰਾਘੋਪੁਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੰਪਨੀ ਦਾ ਮੈਨੇਜਰ ਰਾਘੋਪੁਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਘੋਪੁਰੀ ਦਾ ਕਰੋ ਸਿਆਪਾ, ਹਾਏ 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 ਹਾਏ। ਰਾਘੋਪੁਰੀ ਦਾ ਕਰੋ ਸਿਆਪਾ, ਹਾਏ ਹਾਏ ਹਾਏ। ਰਾਘੋਪੁਰੀ ਦਾ ਕਰੋ ਸਿਆਪਾ।
ਦੇਖ ਸਕਦੇ ਹੋ ਜੀ, ਰੋਡ ਜਾਮ ਕਰ ਦਿੱਤਾ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਜੀ, ਰੋਡ ਜਾਮ ਹੋ ਚੁੱਕਿਆ ਹੈ, ਰੋਡ ਜਾਮ ਹੋ ਚੁੱਕਿਆ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਰੋਡ ਹੈ ਜਿਹੜਾ ਜਾਮ ਕਰਤਾ ਸਰਦਾਰ ਪੈਲਸ ਦੇ ਕੋਲੇ ਛਾਜਲੀ। ਦੇਖ ਸਕਦੇ ਹੋ ਕਈ ਕਿਲੋਮੀਟਰ ਤੱਕ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ ਇੱਥੇ। ਤਸਵੀਰਾਂ ਦੇਖ ਰਹੇ ਹੋ ਇਸ ਵਕਤ ਖੋਜ ਖਬਰ ਦੇ ਉੱਤੇ। ਦੇਖ ਸਕ ਜਿਹੜਾ ਹੈਗਾ ਵੱਡਾ ਜਾਮ ਹੈ ਜਿਹੜਾ।
ਆਊਗੀ ਲਗਾ ਦੋ। ਤੇ ਫਿਰ ਆ ਮਜਬੂਰੀ।
ਡਾਇਰੈਕਟਰ ਸਾਹਿਬ ਕਹਿੰਦਾ ਜੀ ਪੈਲਸ ਮੂਹਰੇ ਬਹਿ ਜਾਓ।
ਪੈਲਸ ਮੂਰੇ?
ਪੈਲਸ ਮੂਹਰੇ ਸਾਡਾ ਕੀ ਮਤਲਬ ਹੈ ਬੈਠਣ ਦਾ?
ਅੱਛਾ।
ਅਸੀਂ ਕਿਹਾ ਵੀ ਅੱਧਾ ਛੱਡ
ਹਾਂਜੀ।
ਸਾਡਾ ਵਿਰੋਧ ਫੈਕਟਰੀ ਨਾਲ ਹੈ ਜੀ, ਫੈਕਟਰੀ ਦੇ ਬਾਹਰ ਚ ਬੈਠਾਂਗੇ
ਪੈਲਸ ਮੂਹਰੇ ਬਹਿ ਜਾਓ ਤੁਸੀਂ। ਅਸੀਂ ਪੈਲਸ ਮੂਹਰੇ ਕਿਉਂ ਬਹਿ ਜਾਵਾਂਗੇ?
ਪੈਲਸ ਵਾਲੇ ਦਾ ਕੋਈ ਖੋਟ ਨਹੀਂ, ਅਸੀਂ ਪੈਲਸ ਮੂਹਰੇ ਕਿਉਂ ਬੈਠਾਂਗੇ?
ਨੂੰ ਵੱਧ ਰਹੇ ਨੇ ਇਸ ਵਕਤ, ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਜੀ ਫੈਕਟਰੀ ਦੇ ਗੇਟ ਵੱਲ ਨੂੰ।
ਅਸੀਂ ਧਰਨਾ ਲਾ
ਇਸ ਤਰ੍ਹਾਂ ਦੇ ਨਾਲ ਟਰਾਲੀ ਵੀ ਆ ਚੱਕੀ ਹੈ, ਕੁਰਸੀਆਂ ਦਰੀਆਂ ਲੈ ਕੇ ਜੋ ਕਿ ਸ਼ਰਾਬ ਫੈਕਟਰੀ ਦੇ ਗੇਟ ਵੱਲ ਨੂੰ ਵਧ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ, ਦੇਖ ਸਕਦੇ ਹੋ ਜੀ, ਸ਼ਰਾਬ ਫੈਕਟਰੀ ਦੇ ਗੇਟ ਵੱਲ ਨੂੰ ਦੇ- ਹੈਗਾ ਜੋ ਪਤੀ ਸੀ। ਆਪਾਂ ਨੂੰ ਪਹਿਲਾਂ ਵੀ ਤੁਸੀਂ ਵੀਡੀਓ ਦੇਖੀ ਹੈ, ਸ਼ੇਅਰ ਕਰ ਦਿਓ, ਬਾਕੀ ਕਮੈਂਟ ਜ਼ਰੂਰ ਕਰਿਓ ਵੀ ਮਸਲਾ ਜਿਹੜਾ।